不会、anyway,，你说的都是这样子的，很冷的，又是什么木器料的？像你们的瓷砖的话，瓷砖的话，你你，你那个不是砖吗？瓷砖，你说的。你说的。六九六九。 ਇਹ ਤਾਂ ਚਿੱਕੀ ਸੀ ਅਲਫਰਦਾ ਸੀ ਹਾਂਜੀ ਲੱਗਦੀ ਹੈ ਬਾਰ-ਬਾਰ ਠੱਡ ਲੱਗਿਆ ਠੱਡ ਲੱਗਿਆ ਜੀ ਜੀ ਉਹ ਵੀ ਉਹ ਚਾਰੇ ਪਾਸੇ ਮੂਨੇ ਚਿੱਟੇ ਮਾਰੇ ਉਹ ਦੋ ਵਾਰ ਕਮਿਸ਼ਨ ਹੋ ਗਿਆ ਹੋ ਗਿਆ ਸੀ ਆਹ ਨੂੰ ਆਹ ਨੂੰ ਸਾਸੀ ਵਾਲਾ پولیس ਨੇ ਐਵੇਂ پیسے ਕੀਤੀ ਦੇਖੋ ਸਾਸੀ ਭਣਾਏ ਤੁਸੀਂ ਦੂਸ਼ੀ ਜਾਓ ਜੋ ये जो चीज़ बता दे उसपे करो अंदर पॉन्ट प्लान ही है हमारे नोवेलमेंटर उस तरफ के पावर है बॉटम बॉटम ले आओ बॉटम ले आओ ना बिल्कुल ना सब त्यार मसलो इसे हीटर चलाओ

एक हो और कंपक हो जाओ, हो जाओ। गया थी मेरी कह दे बात कर और किसी को बुखार या कोई तो नहीं ना। ना है मैं यहीं गई सुसुर जाकर रोंगते हो लाओ बीपी काटा डोपामिन दीजिए डॉक्टर साहब ठीक है सर जाओगी अच्छा रुवा के जानि ले धन्यवाद भाई नीचे निदर्शन लग जैसा हो गैस की तरफ हां गैस की तरफ ठंडे पड़े ना था आगे पड़े रास्ते क्यों कारण कोई बुखार से का बुखारता नहीं बस सी ना थी निद्राज बस ठीक बाजार दे सैया निवास से खाली किया मालिश करो बहुत जल्दी सो गए किया करो गरम पानी मालिश करो मेरे ऊपर के वीडियो में ਤਾਂ ਦੇਖ ਪੰਜਾਬ ਚ ਅੱਜਕੱਲ ਸਭ ਤੋਂ ਜ਼ਿਆਦਾ ਠੰਡ ਪਿਛਲੇ ਕਈ ਸਾਲਾਂ ਚ ਠੰਡ ਨਹੀਂ ਪਈ ਉਹ ਪੈ ਰਹੀ ਹੈ ਤੇ ਅੱਜ ਤੁਸੀਂ ਠੰਡੇ ਪਾਣੀ ਨਾਲ ਨਹਾਤੇ ਪਹਿਲੀ ਗੱਲ ਤਾਂ ਦੱਸੋ ਕਿ ਠੰਡੇ ਪਾਣੀ ਨਾਲ ਨਹਾਉਣ ਦੀ ਕੀ ਜ਼ਰੂਰਤ ਹੈਗੀ ਸੀ ਕਿਉਂ ਨਹਾਤੇ ਕਰੇ ਹੀ ਗਰਮ ਨਹੀਂ ਹੋਇਆ ਕੀ ਹੋਇਆ ਮੈਸੀ ਸਰ ਮਜ਼ਾਕ ਮਜ਼ਾਕ ਨਾ ਮਜ਼ਾਕ ਮਜ਼ਾਕ ਦੇਖੋ ਬੇਟਾ ਆਹ ਮਜ਼ਾਕ ਬਹੁਤ ਭਾਰੀ ਪੈਂਦਾ ਹੈ ਜਦੋਂ ਵੀ ਇਹ ਠੰਡ ਹੈ ਅਗਰ ਬੰਦਾ ਠੰਡੇ ਪਾਣੀ ਨਾਲ ਨਾ ਲੈਂਦਾ ਜਿਸ ਦੀ ਬੋਡੀ ਮਾਸ ਨਹੀਂ ਜ਼ਿਆਦਾ ਮਤਲਬ ਬੰਦਾ ਤੰਦਰੁਸਤ ਨਹੀਂ ਹੈ ਪਤਲਾ ਹੈ ਉਹਦਾ ਟੈਂਪਰੇਚਰ ਇੱਕਦਮ ਫਾਲ ਹੋ ਜਾਂਦਾ ਹੈ ਜਦੋਂ ਟੈਂਪਰੇਚਰ ਫਾਲ ਹੁੰਦਾ ਕੀ ਹੁੰਦਾ ਨਾੜੀਆਂ ਸੁਗੜ ਜਾਂਦੀਆਂ ਉਹਦੇ ਵਿੱਚ ਖੂਨ ਦਾ ਦੌਰਾ ਵੱਜ ਜਾਂਦਾ ਹੈ ਵਦਨਾ ਬੀਪੀ ਹੋ ਸਕਦਾ ਹੈ ਬਲੱਡ ਅੱਗੇ ਸਰਕੂਲੇਟ ਕਰਨਾ ਬੰਦ ਕਰ ਸਕਦਾ ਹੈ ਉਹਦਾ ਪਾਸਾ ਖੜ ਸਕਦਾ ਹੁਣ ਦੂਸੀਂ ਜਿਵੇਂ बेहोश ਹੋ ਗਏ ਠੀਕ ਹੈ ਨਹਾਉਣ ਤੋਂ ਬਾਅਦ ਹੋਏ ਅਸਤਾ ਸੋਚਾਂਗੇ ਗੀਜ਼ਰ ਕਰਕੇ ਹੋ ਗਿਆ ਸੀ ਪਰ ਐਕਚੁਅਲੀ ਤੁਹਾਨੂੰ ਠੰਡ ਲੱਗੀ ਸੀ ਬੇਟਾ ਠੰਡ ਦਾ ਇੰਨਾ ਜ਼ਿਆਦਾ ਹੋ ਗਿਆ ਕਿ ਸਭ ਤੋਂ ਪਹਿਲਾਂ ਜਦੋਂ ਠੰਡ ਲੱਗਦੀ ਹੈ ਬੋਡੀ ਦਾ ਬੀਪੀ ਫਾਲ ਹੋ ਗਿਆ ਠੀਕ ਹੈ ਉਸ ਦਾ ਦੌਰਾ ਪੈ ਜਾਂਦਾ ਹੈ ਠੀਕ ਹੈ ਘੱਟੋ ਘੱਟ ਆਪਾਂ ਨੂੰ ਠੰਡ 'ਚ ਇੰਨੀ ਕੋਸ਼ਿਸ਼ ਕਰਨੀ ਚਾਹੀਦੀ ਜਦਾਂ ਗਰਮ ਪੜੇ ਨਾ ਲਾਓ ਤਾਂ ਨਾ ਵੀ ਲਏ ਠੰਡੇ ਨਾਲ ਤਾਂ ਨਾਲ ਦੇ ਨਾਲ ਕੱਪੜੇ ਪਾਓ ਅੰਦਰ ਹੀ ਨਾ ਹੋਣਾ ਚਾਹੀਦਾ ਨਹੀਂ ਤਾਂ ਨਾਓ ਨਾ ਉਹ ਰੈਗੂਲਰ ਸਰੀਰਕ ਤੌਰ 'ਤੇ ਉਹ ਵੀ ਉਹ ਕਹਿੰਦੇ ਨੇ ਹਾਂ ਹਾਂ ਇਹ ਵਾਕਿਆ ਤਾਂ ਤੁਹਾਡਾ ਨੇਮ ਐਂਡ ਡੈਸੀਗਨੇਸ਼ਨ ਜੀ ਮੈਂ ਡਾਕਟਰ ਵਿਪਨਜੀਤ ਸਿੰਘ ਖੋਸਾ ਐਸਐਮਓ ਭਵਾਨੀਗੜ੍ਹ ਸਭ ਕੀ ਮਾਮਲਾ ਜਿਹੜਾ ਨੌਜਵਾਨਾਂ ਤੋਂ ਸ਼ਰਤ ਆਇਆ ਸੀ ਥੀ ਦੇਖੋ ਨੌਜਵਾਨਾਂ ਨੇ ਸ਼ਰਤ ਲਾਈ ਕਿ ਅਸੀਂ ਠੰਡੇ ਪਾਣੇ ਨਾਲ ਨਾ ਕੇ ਠੰਡੇ ਤੋਂ ਠੰਡੇ ਪਾਣੇ ਨਾਲ ਬਾਹਰ ਰੱਖ ਕੇ ਰਾਤ ਜਿਹੜਾ ਰੱਖਿਆ ਸੀਗਾ ਨਾ ਕੇ ਵੀ ਐਂ ਛਾਲਾ ਮਾਰਾਂਗੇ ਪਰ ਇਸ ਕੀ ਹੋਇਆ ਜਦੋਂ ਠੰਡੇ ਪਾਣੇ ਨਾਲ ਨਹਾਇਆ ਬੰਦੇ ਦਾ ਬਾਡੀ ਮਾਸ ਘੱਟ ਸੀ ਬੰਦਾ ਪਤਲਾ ਸੀ ਬਹੁਤ ਜ਼ਿਆਦਾ ਤੋਂ ਬਾਡੀ ਇੱਕਦਮ ਵੈਜੋ ਕੰਸਟ੍ਰਕਸ਼ਨ ਚਲੀ ਜਾਂਦੀ ਹੈ ਉਹਨੇ ਆਦਾ ਟੈਂਪਰੇਚਰ ਮੇਨਟੇਨ ਹੀ ਕਰਨਾ ਪੈਂਦਾ ਹੁੰਦਾ ਬਾਡੀ ਦਾ ਆਟੋ ਰੈਗੂਲੇਸ਼ਨ ਹੈ ਉਸ ਨਾਲ ਕੀ ਹੋਇਆ ਜਦੋਂ ਬਾਡੀ ਨੂੰ ਠੰਡ ਲੱਗੀ ਵੈਜੋ ਕੰਸਟ੍ਰਕਸ਼ਨ ਹੋਈ ਉਦੀ ਰੈਸਪੀਰੇਟਰੀ ਐਫਰਟ ਘਟ ਗਿਆ ਉਸ ਦਾ ਬੇਹੋਸ਼ ਹੋ ਗਿਆ ਤੇ ਇਸ ਕਰਕੇ ਜਿੰਨੇ ਵੀ ਆਪਣੇ ਲੋਕ ਹੈ ਸਾ ਖਾਸ ਕਰਕੇ ਬਜ਼ੁਰਗ ਜਿਨ੍ਹਾਂ ਦਾ ਬੋਡੀ ਮਾਸ ਇੰਡੈਕਸ ਘੱਟ ਹੈ ਉਹ ਘਟੋ ਘਟ ਬਾਹਰ ਨਾ ਨਿਕਲਣ আর ਬਾਹਰ ਨਿਕਲਣਾ ਵੀ ਪੈ ਜੇ ਪੂਰੇ ਕਪੜੇ ਪਾ ਕੇ ਜਾਣ ਅਗਰ ਪੂਰੇ ਕਪੜੇ ਨਹੀਂ ਪਾਉਂਦੇ ਤਾਂ ਉਹਨਾਂ ਨੂੰ ਦਵਾਰਾ ਵੀ ਪੈ ਸਕਦਾ ਹੈ ਠੰਡ ਦੇ ਕਾਰਨ ਹਾਰਟ ਅਟੈਕ ਹੋ ਸਕਦਾ ਹੈ ਪਾਸਾ ਖੜ ਸਕਦਾ ਇਸ ਕੀ ਹੁੰਦਾ ਬੰਦਾ ਠੰਡ ਚ ਪਾਣੀ ਨਹੀਂ ਪੀਂਦਾ ਪਾਣੀ ਇੱਕ ਮੇਨ ਕੰਪੋਨੈਂਟ ਹੈ ਬਾਡੀ ਦਾ ਜਿਹੜਾ ਆਪਣਾ ਖੂਨ ਦੀ ਸਰਕੂਲੇਸ਼ਨ ਅੱਗੇ ਵਧਾਉਂਦਾ ਹੈ ਉਸ ਨਾਲ ਕੀ ਹੁੰਦਾ ਇੱਕ ਹਾਰਟ ਅਟੈਕ ਨਹੀਂ ਹੁੰਦਾ ਲੋਕ ਕੀ ਕਹਿੰਦੇ ਠੰਡ ਚ ਪਾਣੀ ਨਹੀਂ ਪੀਂਦੇ ਪਾਣੀ ਨਹੀਂ ਪੀਂਦੇ ਕਿ ਬਾਰ ਬਾਰ ਪਿਸ਼ਾਬ ਜਾਣਾ ਪੈਂਦਾ ਇਸ ਕਰਕੇ ਜਿਆਦਾ ਨਹੀਂ ਪੀਂਦੇ ਤੇ ਉਸ ਨਾਲ ਹਾਰਟ ਅਟੈਕ ਹੋ ਸਕਦਾ ਖੂਨ ਗਾੜਾ ਹੋ ਕੇ ਪਾਸਾ ਘੜ ਸਕਦਾ ਜਿੰਨੀ ਵੀ ਅਬਨਾਰਮਲिटीज ਦौरा ਪੈ ਸਕਦਾ ਬਲੱਡ ਨੂੰ ਸਪਲਾਈ ਬ੍ਰੇਨ ਨੂੰ ਨਹੀਂ ਜਾਂਦੀ ਬ੍ਰੇਨ ਨੂੰ ਆਕਸੀਜਨ ਜਾਣੀ ਜ਼ਰੂਰੀ ਹੈ ਔਰ ਆਕਸੀਜਨ ਦਾ ਜਿਹੜਾ ਕੈਰੀਅਰ ਹੈ ਉਹ ਬਲੱਡ ਹੀ ਹੈਗਾ ਇਸ ਕਰਕੇ ਸਭ ਲੋਕਾਂ ਨੂੰ ਆਹ ਹਦਾਇਤ ਦਿੱਤੇ ਜਾਂਦੇ ਠੰਡ ਤੋਂ ਬਚਾਅ ਵਾਸਤੇ ਅੰਦਰ ਹੀ ਰਹਿਣ ਜਦ ਤੱਕ ਬਹੁਤ ਐਮਰਜੈਂਸੀ ਕੰਮ ਨਾ ਹੋਵੇ ਘੱਟੋ ਘੱਟ ਸਵੇਰੇ ਸਵੇਰੇ 10 ਵਜੇ ਤੱਕ ਸਾਰੇ ਅੰਦਰ ਰਹਿਣ ਜਿਨ੍ਹਾਂ ਨੂੰ ਡਿਊਟੀ ਜਾਣੀ ਹੈ ਆਪਦੀ ਡਿਊਟੀ ਤੇ ਪਹੁੰਚਣ ਸਕੂਲ ਦੇ ਬੱਚੇ ਖਾਸ ਕਰਕੇ ਜਿਹੜੇ ਬੱਚੇ ਹੁੰਦੇ ਆ ਉਹਨਾਂ ਨੂੰ ਬਹੁਤ ਜਲਦੀ ਠੰਡ ਲੱਗਦੀ ਹੈ ਨਮੂਨਿਏ ਦੇ ਚਾਂਸਸ ਰੈਸਪੀਰੇਟਰੀ ਇਲਨੈਸ ਦੇ ਚਾਂਸਸ ਠੀਕ ਹੈ ਬੁਖਾਰ ਸਾਰੀ ਜਿਹੜੀ 올ਡ ਏਜ ਹਾਰਟ ਅਟੈਕ ਪਾਸਾ ਖੜਨਾ ਆ ਸਾਰੇ ਇਸ ਦੀ ਲੰਗ ਡਿਜ਼ੀਜ਼ ਸਾਰੇ ਇਸ ਦੇ ਕਨਸੀਕਵੈਂਸਸ ਆ ਗਏ ਸਰ ਕਿਤਨਾ ਕਿਤੇ ਜਿਹੜਾ ਠੰਡਾ ਪਾਣੀ ਪਾਇਆ ਇਸ ਦੇ ਕਰਕੇ ਫਲੱਟਸ ਆ ਕੁਝ ਰੁਕ ਗਿਆ ਹਾਂਜੀ ਜਦੋਂ ਠੰਡਾ ਪਾਣੀ ਪਾਇਆ ਤਾਂ ਬਾਡੀ ਕੀ ਕਰਦੀ ਹੈ ਠੰਡ ਤੋਂ ਬਚਾ ਵੈਸੋ ਕੰਸਟ੍ਰਕਸ਼ਨ ਹੋ ਜਾਂਦੀ ਹੈ ਜੀ ਠੀਕ ਹੈ ਉਹ ਜਦੋਂ ਵੈਸੋ ਕੰਸਟ੍ਰਕਸ਼ਨ ਹੋਈ ਤੇ ਰਿਫਲੈਕਸਲੀ ਬਾਡੀ ਦੇ ਹਾਰਮੋਨਸ ਰਿਲੀਜ਼ ਹੁੰਦੇ ਉਸ ਨਾਲ ਇੱਕ ਵਾਰੀ ਇਹ ਜਵੇਂ ਦੌਰਾ ਪੈਂਦਾ ਐ ਇਕੱਠਾ ਹੋ ਗਿਆ ਬਾਡੀ ਮਸਲ ਕੰਟ੍ਰੈਕਟ ਕਰਕੇ ਉਹਨਾਂ ਦੌਰਾ ਪੈ ਗਿਆ ਉਸ ਨਾਲ ਇੱਕ ਵਾਰੀ ਬੇਹੋਸ਼ ਹੋ ਗਿਆ ਵੈਸੋ ਵਹੀਕਲ ਕਹਿੰਦੇ ਡੂ ਟੂ ਕੋਲਡ ਸਰ ਨੂੰ ਨੌਜਵਾਨ ਸਹੀ ਠੀਕ ਹੈ ਜੀ ਇਹ ਸﻢ ਬਿਲਕੁਲ ਠੀਕ ਹੈ ਪੂਰੀ ਹੀਟ ਹੈ ਠੀਕ ਹੈ ਇਹਨੂੰ ਘੰਟਾ ਦੋ ਘੰਟਾ ਕਟੋਟ ਲੱਗਣਗੇ ਕਿਉਂਕਿ ਕੋਈ ਜਿਹੜੀ ਆਕਸੀਜਨ ਸਪਲਾਈ ਘਟੀ ਹੈ ਉਹਨੂੰ ਅਸੀਂ ਆਕਸੀਜਨ ਲਾਵਾਂਗੇ ਸਿਸਟਮਾਂ ਦੀ ਆਕਸੀਜਨ ਵੀ ਲਾਓ ਠੀਕ ਹੈ ਦੋ ਤਿੰਨ ਘੰਟੇ ਇਹਨਾਂ ਨੂੰ ਰੱਖਾਂਗੇ ਜਦੋਂ ਟੈਂਪਰੇਚਰ ਨਾਰਮਲ ਹੋ ਗਿਆ ਚਾਚੂ ਫੂਡ ਦੇਤਾ ਉਲਟੀ ਨਹੀਂ ਕਿਉਂਕਿ ਵੋਮਟਿੰਗ ਵੀ ਇਸ ਨਾਲ ਟ੍ਰਿਗਰ ਹੋ ਜਾਂਦੀ ਹੈ ਸਪਾਸਮ ਚੱਲ ਜਾਂਦੀ ਮਸਲਸ